ਮੇਰਾ ਨਾਮ ਅਰੁਣਵੀਰ ਸਿੰਘ ਹੈ। ਮੈਂ ਰਿਪੋਰਟਿੰਗ ਟੀਮ ਦਾ ਨੋਡਲ ਅਫਸਰ ਹਾਂ ਤੇ ਰਾਤ ਨੂੰ FST teams ਨੇ ਚੈਕਿੰਗ ਕਰ ਰਹੀ ਸੀ, ਫਲਾਈਂਗ ਸਕੁਆਡ ਟੀਮ ਜੋ ਸਾਡੀ, ਉਹਨਾਂ ਨੇ ਨਾਕਾਬੰਦੀ ਦੌਰਾਨ ਇੱਕ 3,85,000, ਇੱਕ 1,50,000 ਦੇ ਪੈਕੇਟਸ ਕੈਸ਼ ਜ਼ਬਤ ਕੀਤਾ, ਜੋ ਕਿ ਅਸੀਂ ਖਜ਼ਾਨਾ ਦਫ਼ਤਰ ਭੇਜ ਦਿੱਤਾ। ਅੱਜ ਸਵੇਰ ਵਾਲੀ ਜੋ ਫਲਾਈਂਗ ਸਕੁਆਡ ਟੀਮ ਆ, ਉਹਦੇ ਵੱਲੋਂ ਇੱਕ 25 ਲੱਖ ਅਤੇ ਇੱਕ 1,97,000 ਦਾ ਕੈਸ਼ ਸੀਜ਼ ਕੀਤਾ ਗਿਆ, ਜ਼ਬਤ ਕੀਤਾ ਗਿਆ, ਜੋ ਕਿ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜਮ੍ਹਾਂ ਕਰਾਉਣ ਲਈ।
ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ ਜੀ?
ਅਗਲੀ ਕਾਰਵਾਈ ਖਜ਼ਾਨਾ ਦਫ਼ਤਰ 'ਚ ਜਮ੍ਹਾਂ ਹੋਏਗਾ। ਅਗਰ ਕੀ ਕਹਿੰਦੇ ਅੱਗੇ ਇਹਨਾਂ ਨੂੰ ਜੋ ਜਿਨ੍ਹਾਂ ਕੋਲੋਂ ਵੀ ਕੈਸ਼ ਜ਼ਬਤ ਕੀਤਾ ਗਿਆ ਹੈ, ਉਹਨਾਂ ਨੂੰ ਰਿਸਿਪਟ ਦਿੱਤੀ ਗਈ ਹੈ ਅਤੇ ਉਹਨਾਂ ਨੂੰ 7 ਦਿਨ ਦਾ ਪ੍ਰੋਸੀਜਰ ਹੈ ਕਿ 7 ਦਿਨਾਂ ਵਿੱਚ ਅਪੀਲ ਕਰ ਸਕਦੇ ਨੇ ਅੱਗੇ ਡਿਸਟ੍ਰਿਕਟ ਅਥਾਰਟੀ ਨੂੰ ਜਾ, ਹਾਇਰ ਅਥਾਰਟੀਜ਼ ਨੂੰ ਜਾ ਕੇ। ਅਗਰ ਉਹਨਾਂ ਦਾ ਕੈਸ਼ ਜੈਨੂਇਨ ਹੈ ਤਾਂ ਉਹ ਅੱਗੇ ਅਗਲੀ ਕਾਰਵਾਈ ਵਿੱਚ ਕਰਨਗੇ ਉਹਦੇ ਬਾਅਦ।
ਮਾਲਕ ਨੇ ਕੀ ਦੱਸਿਆ ਤੁਹਾਨੂੰ ਵੀ ਕੈਸ਼ ਕਿੱਥੋਂ ਲੈ ਕੇ ਆਏ ਨੇ?
ਮਾਲਕ ਜੋ 1,97,000 ਵਾਲੇ ਜੋ ਪਰਸਨ ਹੈ, ਉਹ ਤਾਂ ਕਹਿ ਰਹੇ ਕਿ ਅਸੀਂ ਜ਼ਿਮੀਂਦਾਰ ਹਾਂ ਅਤੇ ਸਾਡਾ ਸਬਜ਼ੀ, ਕਿਆ ਕਹਤੇ ਹੈ, ਗੁੱਡਸ ਵਗੈਰਾ ਵੇਚ ਰਹੇ ਹਾਂ, ਉਹਨਾਂ ਦਾ ਕੈਸ਼ ਹੈ। ਅਤੇ ਇੱਕ ਲੱਖ ਜੋ 25 ਲੱਖ ਵਾਲੇ, ਉਹ ਕਹਿ ਰਹੇ ਕਿ ਅਸੀਂ ਪੈਟਰੋਲ ਪੰਪ ਦੇ ਓਨਰ ਹਾਂ ਅਤੇ ਬੈਂਕ ਬੰਦ ਹੋਣ ਕਰਕੇ ਸਾਨੂੰ ਉਸ ਬੈਂਕ 'ਚ, ਦੂਸਰੇ ਬੈਂਕ 'ਚ ਜਾਣਾ ਪੈ ਰਿਹਾ ਸੀ ਜਮ੍ਹਾਂ ਕਰਾਉਣ ਲਈ।
ਜੀ, ਅੱਗੇ ਕੀ ਅਪੀਲ ਕਰ ਰਹੇ ਹੋ ਤੁਸੀਂ ਲੋਕਾਂ ਨੂੰ ਵੀ ਲੋਕ ਕੈਸ਼ ਲੈ ਕੇ
ਅਸੀਂ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਕਿ 50 ਲੱਖ ਤੋਂ, 50,000 ਤੋਂ, ਸੋਰੀ, 50,000 ਤੋਂ ਘੱਟ ਹੀ ਅਲਾਊਡ ਹੈ ਕੈਸ਼ ਜਾ ਕੇ ਕੈਰੀ ਕਰਨਾ ਅਤੇ ਉਸ ਤੋਂ ਜ਼ਿਆਦਾ ਕੈਰੀ ਨਾ ਕਰੋ। ਕੋਡ ਆਫ ਕੰਡਕਟ ਦੀ ਨਿਯਮਾਂ ਦੀ ਪਾਲਣਾ ਕਰੋ।